ਹਾਂਜੀ, ਫਿਰ ਘੁੰਮਣਾ ਵਾ ਬੀਕਾਨੇਰ ਤੇ ਜੈਸਲਮੇਰ। ਆਜੋ, ਅੱਜ ਤੁਹਾਨੂੰ ਮੈਂ 10-11 ਥਾਵਾਂ ਐਸੀਆਂ ਦੱਸੂੰਗਾ ਜਿਹੜੀਆਂ ਬਹੁਤ ਖੂਬਸੂਰਤ ਆ। ਤੇ ਵੱਡੀ ਗੱਲ ਤੁਹਾਨੂੰ ਇਹ ਦੱਸ ਦਿਆਂ ਵੀ ਇਹਦਾ ਰਾਹ ਵੀ ਖੂਬਸੂਰਤ ਆ ਤੇ ਇਹਦੀਆਂ ਥਾਵਾਂ ਵੀ ਖੂਬਸੂਰਤ ਆ ਤੇ ਬਹੁਤ ਘੱਟ ਖਰਚੇ ਤੇ ਉੱਥੇ ਜਾਇਆ ਜਾ ਸਕਦਾ ਵਾ। ਤੇ ਮੈਂ ਇਹ ਖਾਸ ਤੌਰ ਤੇ ਐਪੀਸੋਡ ਬਣਾ ਰਿਹਾ ਤੁਹਾਡੇ ਲਈ ਕਿ ਤੁਸੀਂ ਇੱਥੇ ਘੁੰਮ ਸਕੋ। ਸਭ ਤੋਂ ਪਹਿਲਾਂ ਆਪਾਂ ਘੁੰਮਾਂਗੇ ਬੀਕਾਨੇਰ। ਬੀਕਾਨੇਰ ਦੇ ਵਿੱਚ ਮੁੱਖ ਕਿਲ੍ਹਾ ਹੈਗਾ ਵਾ ਜੂਨਾਗੜ੍ਹ ਦਾ ਕਿਲ੍ਹਾ। ਇਹਨੂੰ 26-27 ਪੀੜ੍ਹੀਆਂ ਨੇ ਰਲ ਕੇ ਬਣਾਇਆ ਸੀਗਾ। ਤੇ ਲਾ ਲਓ ਹਿਸਾਬ ਵੀ ਜਿਹਨੇ 26-27 ਪੀੜ੍ਹੀਆਂ ਇਸ ਕਿਲ੍ਹਾ ਬਣਾਉਣ ਤੇ ਹੀ ਲੱਗ ਗਈਆਂ ਹੋਣ ਤੇ ਉਹ ਖੂਬਸੂਰਤ ਕਿੰਨਾ ਹੋਊਗਾ। ਇਹਦੇ ਅੰਦਰ ਬਹੁਤ ਕਮਾਲ ਦੀਆਂ ਚੀਜ਼ਾਂ ਨੇ, ਬਹੁਤ ਵੱਡੇ ਖਜ਼ਾਨੇ ਨੇ। ਮਣਾਂ ਦੇ ਹਿਸਾਬ ਨਾਲ ਤਾਂ ਅੰਦਰ ਸੋਨਾ ਹੀ ਲੱਗਿਆ ਹੋਇਆ ਵਾ। ਵਿਸ਼ਵ ਯੁੱਧ ਦੇ ਵੇਲੇ ਦੇ ਜਹਾਜ਼ ਵੀ ਅੰਦਰ ਪਏ ਆ ਤੇ ਰਾਜਾ ਮਹਾਰਾਜਿਆਂ ਦੇ ਕੀਮਤੀ ਸਮਾਨ ਤੋਂ ਲੈ ਕੇ ਸਾਰੀਆਂ ਚੀਜ਼ਾਂ ਤੁਹਾਨੂੰ ਇਸ ਜੂਨਾਗੜ੍ਹ ਦੇ ਕਿਲ੍ਹੇ ਵਿੱਚ ਮਿਲ ਜਾਣਗੀਆਂ। ਤੁਹਾਡੇ ਮਨ 'ਚ ਸਵਾਲ ਹੋਊਗਾ, ਯਾਰ ਜੂਨਾਗੜ੍ਹ ਕਿਲ੍ਹਾ ਤਾਂ ਇੱਕ ਆਪਣਾ ਗੁਜਰਾਤ ਵਾਲੇ ਪਾਸੇ ਨਹੀਂ? ਹਾਂਜੀ, ਉਹ ਹੈਗਾ, ਉਹ ਅਲੱਗ ਜੂਨਾਗੜ੍ਹ ਆ, ਇਹ ਬੀਕਾਨੇਰ ਦਾ ਜੂਨਾਗੜ੍ਹ ਕਿਲ੍ਹਾ ਵਾ। ਇਹ ਵੀ ਮਹਾਰਾਜਾ ਬੀਕਾ ਸਿੰਘ ਨੇ ਵਸਾਇਆ ਸੀ ਬੀਕਾਨੇਰ, ਉਹਨਾਂ ਦਾ ਕਿਲ੍ਹਾ। ਤੇ ਦੂਜੀ ਇੱਥੇ ਖੂਬਸੂਰਤ ਥਾਂ ਹੈਗੀ ਆ ਭੰਡਾਸਰ ਜੈਨ ਮੰਦਿਰ, ਜਿਹਦੀਆਂ ਨਿਉਆਂ ਦੇ ਵਿੱਚ 40,000 ਲੀਟਰ ਘਿਓ ਹੀ ਦੇਸੀ ਪਤਾ ਸੀਗਾ। ਇਹ ਵੀ ਬਹੁਤ ਖੂਬਸੂਰਤ ਥਾਂ ਵਾ ਤੇ ਇਹਦੀ ਬਾਰੇ ਇੱਥੇ ਵੀ ਤੁਸੀਂ ਜਾ ਕੇ ਦੇਖ ਸਕਦੇ ਹੋ। ਇਹ ਵੀ ਉਹਦੇ ਨੇੜੇ ਹੀ ਪੈਂਦੀ ਆ, ਭੰਡਾਸਰ ਜੈਨ ਮੰਦਿਰ ਕਹਿੰਦੇ ਆ। ਤੇ ਇਸ ਤੇ 40,000 ਲੀਟਰ ਘਿਓ ਤਾਂ ਪਤਾ ਸੀ, ਕਹਿੰਦੇ ਵੀ ਇੱਕ ਵਾਰ ਜਦੋਂ ਪਹਿਲਾਂ ਮਹੂਰਤ ਕਰਨ ਲੱਗ ਗਿਆ ਨਾ, ਘਿਓ ਦਾ ਇੱਕ ਤੁਪਕਾ ਡਿੱਗ ਪਿਆ ਸੀ ਥੱਲੇ, ਤਾਂ ਮਿਸਤਰੀ ਨੇ ਸੋਚਿਆ ਵੀ ਇੰਨਾ ਮਹਿੰਗਾ ਮੰਦਿਰ ਇਹ ਕਿੱਥੋਂ ਬਣਾ ਦੂਗਾ, ਘਿਓ ਦਾ ਇੱਕ ਤੁਪਕਾ ਤਾਂ ਜਰ ਨਹੀਂ ਸਕਿਆ, ਕਿਉਂਕਿ ਉਸ ਜੈਨ ਜਿਹੜਾ ਵਪਾਰੀ ਸੀਗਾ ਉਹਨੇ ਘਿਓ ਦਾ ਤੁਪਕਾ ਥੱਲੋਂ ਚੁੱਕ ਕੇ ਆਪਦੀ ਜੁੱਤੀ ਤੇ ਘਸਾ ਲਿਆ ਸੀ। ਉਹਦੇ ਮਗਰ ਉਹਦਾ ਜੈਨ ਦਾ ਤਾਂ ਮਤਲਬ ਇਹ ਸੀ ਵੀ ਯਾਰ ਘਿਓ ਨੂੰ ਵਿਅਰਥ ਨਾ ਕੀਤਾ ਜਾਵੇ। ਦੂਜੀ ਗੱਲ ਇਹ ਆ ਵੀ ਇਹਦੇ ਨਾਲ ਕੀੜੀਆਂ ਆਉਣਗੀਆਂ ਤੇ ਕੀੜੀਆਂ ਮਰਨਗੀਆਂ, ਇਸੇ ਕਰਕੇ। ਤੇ ਇਸ ਤੋਂ ਬਾਅਦ ਚ ਦੱਸਿਆ ਜਾਂਦਾ ਵੀ ਉਹਨਾਂ ਨੇ ਜਿਹੜੇ ਮਿਸਤਰੀ ਸੀ ਉਹਨਾਂ ਨੇ ਚਲਾਕੀ ਨਾਲ ਆਖੀ ਗੱਲ ਵੀ ਜੇ ਕਿਤੇ 40,000 ਜੇ ਕਹੀਏ ਵੀ ਇਹਨੂੰ ਕਹਿ ਦਈਏ ਵੀ ਨੀਹਾਂ ਦੇ ਵਿੱਚ ਘਿਓ ਪਾਓ ਵੀ ਦੇਖਾਂਗੇ ਮੰਨਦਾ ਕਿ ਨਹੀਂ ਮੰਨਦਾ ਗੱਲ, ਤਾਂ ਉਹ ਕਹਿੰਦਾ ਵੀ ਕੋਈ ਗੱਲ ਨਹੀਂ ਘਿਓ ਪਾ ਦਿਆਂਗੇ। ਘਿਓ ਮੰਗਾਇਆ ਗਿਆ, ਘਿਓ ਪਾਇਆ ਗਿਆ ਤੇ ਮਿਸਤਰੀ ਨੇ ਆਖਰ ਤੇ ਫਿਰ ਮਾਫੀ ਮੰਗੀ, ਕਹਿੰਦੇ ਅਸੀਂ ਤਾਂ ਤੁਹਾਡੀ ਪਰਖ ਕਰਨਾ ਚਾਹੁੰਦੇ ਸੀਗੇ। ਮਤਲਬ ਇਹਦਾ ਪੂਰਾ ਇਤਿਹਾਸ ਤੁਸੀਂ ਆਪਣੇ Harbhej Sidhu ਚੈਨਲ ਤੇ ਵੀਡੀਓ ਪਈਆਂ, ਸਾਰੀਆਂ ਵੀਡੀਓ ਵੀ ਤੁਸੀਂ ਵੇਖ ਸਕਦੇ ਹੋ। ਇਦੋਂ ਅਗਲੀ ਥਾਂ ਆ ਜਾਂਦੀ ਹੈ ਚੂਹਿਆਂ ਵਾਲਾ ਮੰਦਿਰ। ਚੂਹਿਆਂ ਵਾਲਾ ਮੰਦਿਰ ਇਹ ਵੀ ਇੱਕ ਕਮਾਲ ਦੀ ਥਾਂ ਵਾ, ਕਰਨੀ ਮਾਤਾ ਦਾ ਮੰਦਿਰ ਅਸਲ ਦੇ ਵਿੱਚ। ਇੱਥੇ ਬੇਸ਼ੁਮਾਰ ਚੂਹੇ ਫਿਰਦੇ ਆ, ਜੇ ਚਾਹੋ ਤਾਂ ਤੁਸੀਂ ਇੱਥੇ ਜਾ ਸਕਦੇ ਹੋ, ਨਹੀਂ ਤਾਂ ਤੁਸੀਂ ਇਗਨੋਰ ਵੀ ਕਰ ਸਕਦੇ ਹੋ। ਵੈਸੇ ਤੇ ਖਾਸ ਗੱਲ ਇਹ ਹੈ ਕਿ ਚੂਹੇ ਬਹੁਤ ਜ਼ਿਆਦਾ ਵਾ ਤੇ ਜਿਹਨੂੰ ਕਹਿੰਦੇ ਚਿੱਟੇ ਰੰਗ ਦਾ ਚੂਹਾ ਦਿਸ ਜੇ, ਸਮਝ ਲਓ ਭਾਗਾਂ ਵਾਲਾ ਤੇ ਤਰ ਜਾਂਦਾ, ਇੱਦਾਂ ਮੰਨਿਆ ਜਾਂਦਾ। ਤੇ ਜੇ ਤੁਹਾਡੇ ਪੈਰ ਥੱਲੇ ਆ ਕੇ ਕਹਿੰਦੇ ਚੂਹਾ ਮਰ ਜੇ ਤਾਂ ਫਿਰ ਕਹਿੰਦੇ ਚਾਂਦੀ ਦਾ ਚੜਾਉਣਾ ਪੈਂਦਾ ਵਾ। ਅਸੀਂ ਜਾ ਕੇ ਆਏ ਇਸ ਥਾਂ ਤੇ, ਤੁਸੀਂ ਵੀਡੀਓ ਮਗਰ ਦੇਖ ਹੀ ਰਹੇ ਹੋਵੋਗੇ, ਤੁਸੀਂ ਵੀ ਇੱਥੇ ਜਾ ਕੇ ਇੱਕ ਵਾਰ ਦੇਖ ਸਕਦੇ ਹੋ। ਇਸ ਤੋਂ ਬਿਨਾਂ ਇੱਥੇ ਇੱਕ ਦੋ ਹੋਰ ਵੀ ਖਾਸ ਹਵੇਲੀਆਂ ਹੈਗੀਆਂ, ਜੇ ਚਾਹੋ ਤਾਂ ਵੀ ਘੁੰਮ ਸਕਦੇ ਹੋ, ਅਦਰਵਾਈਜ਼ ਇਗਨੋਰ ਵੀ ਕਰ ਸਕਦੇ ਹੋ। ਤੇ ਬੀਕਾਨੇਰ ਕਿਲ੍ਹੇ ਦੇ ਨਾਲ ਨਾਲ ਹੋਟਲ ਬਹੁਤ ਚੰਗੇ ਚੰਗੇ ਹੈਗੇ ਆ, ਤਕਰੀਬਨ 1000 ਰੁਪਈਏ ਤੋਂ ਲੈ ਕੇ 2500 3000 ਤੱਕ ਪੂਰਾ ਵਧੀਆ, ਤਕਰੀਬਨ 2000 2500 ਦੇ ਵਿੱਚ ਤਾਂ ਬਹੁਤ ਹੀ ਸੋਹਣਾ ਮਿਲ ਜਾਂਦਾ ਵਾ, ਇਹ ਹੋਟਲ ਲੈ ਸਕਦੇ ਆ। ਉਸ ਤੋਂ 350 ਕਿਲੋਮੀਟਰ ਅੱਗੇ ਜਾਵਾਂਗੇ ਆਪਾਂ ਜੈਸਲਮੇਰ ਦੇ ਵਿੱਚ। ਜੈਸਲਮੇਰ ਸੁਨਹਿਰੀ ਸ਼ਹਿਰ, ਕਹਿ ਸਕਦੇ ਹਾਂ ਕਿ ਪੁਰਾਣੇ ਸਿਲਕ ਰੂਟ ਤੇ ਬਣਿਆ ਹੋਇਆ। ਸਭ ਤੋਂ ਪਹਿਲਾਂ ਆਪਾਂ ਦੇਖਾਂਗੇ ਕਿਲ੍ਹਾ, ਸੁਨਾਰਗੜ੍ਹ ਕਿਲ੍ਹਾ। ਇਹ ਸੁਨਾਰਗੜ੍ਹ ਕਿਲ੍ਹਾ ਕਹਿੰਦੇ ਆ ਜਾਂ ਆਪਾਂ ਜੈਸਲਮੇਰ ਦਾ ਕਿਲ੍ਹਾ ਕਹਿ ਸਕਦੇ ਹਾਂ। ਇਹ ਦੱਸਿਆ ਜਾਂਦਾ ਵੀ ਸ਼੍ਰੀ ਕ੍ਰਿਸ਼ਨ ਜੀ ਦੇ ਵੰਸ਼ਜਾਂ ਦਾ ਕਿਲ੍ਹਾ ਸੀਗਾ ਤੇ ਦੱਸਿਆ ਇਹ ਵੀ ਜਾਂਦਾ ਵੀ ਸਿੱਧੂ ਗੋਤ ਵੀ ਇਸੇ ਕਿਲ੍ਹੇ ਚੋਂ ਚੱਲਿਆ ਸੀ। ਇਹ ਕਿਲ੍ਹਾ ਤੁਸੀਂ ਵੇਖ ਸਕਦੇ ਹੋ, ਬਹੁਤ ਖੂਬਸੂਰਤ ਆ। ਤਾਂ ਬੈਠ ਕੇ ਖਾਣਾ ਪੀਣਾ ਵੀ ਖਾ ਸਕਦੇ ਹੋ, ਤਾਂ ਆਥਣ ਵੇਲੇ ਬਹੁਤ ਸੁਨਹਿਰੀ ਹੋ ਜਾਂਦਾ, ਇੱਕ ਸੋਨੇ ਦੇ ਵਿੱਚ ਮੜ੍ਹਿਆ ਜਾਂਦਾ ਇਹ ਕਿਲ੍ਹਾ। ਇਹ ਤੇ ਇੱਕ ਉੱਥੇ ਹੁਣ ਕਿਵੇਂ ਦੱਸੀਏ ਵੀ ਕਿੰਨਾ ਕੁ ਸੋਹਣਾ, ਇਹ ਤੁਸੀਂ ਉੱਥੇ ਜਾ ਕੇ ਦੇਖ ਸਕਦੇ ਹੋ, ਬਹੁਤ ਕਮਾਲ। ਇਸ ਤੋਂ ਅੱਗੇ ਤੁਸੀਂ ਦੇਖ ਸਕਦੇ ਹੋ ਪਟਵਾ ਹਵੇਲੀ, ਜਿਹੜੀ ਕਿ ਕਿਲ੍ਹੇ ਤੋਂ ਕਹਿ ਸਕਦੇ ਹਾਂ ਕਿ 5 ਕੁ ਮਿੰਟਾਂ ਦੀ ਵਾਟ ਤੇ ਆ ਪਟਵਾ ਹਵੇਲੀ। ਪੰਜ ਹਵੇਲੀਆਂ ਖਜ਼ਾਨੇ ਨਾਲ ਭਰੀਆਂ ਪਈਆਂ, ਬਹੁਤ ਕੀਮਤੀ ਯੂਨੀਕ ਚੀਜ਼ਾਂ ਤੁਹਾਨੂੰ ਅੰਦਰ ਵੇਖਣ ਨੂੰ ਮਿਲ ਗਈਆਂ। ਇਹ ਪਟਵਾ ਹੁੰਦੇ ਆ ਵਪਾਰੀ, ਇਹ ਵਪਾਰੀਆਂ ਨੇ ਬਣਾਈਆਂ ਸੀਗੀਆਂ ਉਹਨਾਂ ਜ਼ਮਾਨਿਆਂ ਦੇ ਵਿੱਚ, ਇੰਟਰਲੋਕਿੰਗ ਸਿਸਟਮ ਦੇ ਨਾਲ ਬਣੀਆਂ ਹੋਈਆਂ ਸੁਨਹਿਰੀ ਹਵੇਲੀਆਂ ਵਾ। ਪੰਜ ਹਵੇਲੀਆਂ ਤੇ ਪੁਰਾਣੇ ਸਿਲਕ ਰੂਟ ਤੇ ਹੋਣ ਕਰਕੇ ਵਪਾਰੀਆਂ ਕੋਲੇ ਪੈਸਾ ਧੇਲਾ ਬਹੁਤ ਹੁੰਦਾ ਸੀ ਤੇ ਉਹਨਾਂ ਜ਼ਮਾਨਿਆਂ ਦੇ ਵਿੱਚ ਇਹ ਹਵੇਲੀਆਂ ਬਣੀਆਂ ਸੀ। ਪਟਵਾ ਹਵੇਲੀ ਹੋ ਗਈ। ਪਟਵਾ ਹਵੇਲੀ ਤੋਂ ਜੋ 300 ਮੀਟਰ, ਕਿਲੋਮੀਟਰ ਨਹੀਂ ਮੀਟਰ ਜਾਵਾਂਗੇ ਜਦੋਂ, ਤਾਂ ਉਦੋਂ ਤੁਸੀਂ ਦੇਖੋਗੇ ਸਾਲਮ ਸਿੰਘ ਦੀ ਹਵੇਲੀ। ਸਾਲਮ ਸਿੰਘ ਦੀ ਹਵੇਲੀ ਬਣੀ ਆ ਜਹਾਜ਼ ਵਰਗੀ, ਉੱਤੋਂ ਲੱਗੂਗਾ ਜਹਾਜ਼ ਵਰਗੀ, ਮੋਰਾਂ ਵਰਗੇ ਡਿਜ਼ਾਈਨ ਪਾਇਆ, ਸਾਰੀ ਹੀ ਪੱਥਰ ਦੀ। ਤੇ ਇੱਥੇ ਇੱਕ ਤੁਸੀਂ ਆਪਾਂ ਅਕਸਰ ਗੱਲ ਸੁਣੀ ਹੁੰਦੀ ਆ ਵੀ ਕੰਧਾਂ ਦੇ ਵੀ ਕੰਨ ਹੁੰਦੇ ਆ, ਉਹ ਫਾਰਮੂਲਾ ਇੱਥੇ ਇਹਦੀਆਂ ਛੱਤਾਂ ਦੇ ਵਿੱਚ ਘੜੇ ਫਿੱਟ ਲਾ ਲਾ ਕੇ ਇਹੋ ਜਿਹਾ ਸਿਸਟਮ ਬਣਾਇਆ ਵਾ ਵੀ ਜੇ ਰਾਜਾ ਤਾਂ ਛੱਤ ਤੇ ਕੋਈ ਚੋਰ ਆ ਗਿਆ ਤਾਂ ਥੱਲੇ ਪਏ ਬੰਦੇ ਨੂੰ ਪਤਾ ਲੱਗਦਾ ਸੀ। ਇਸ ਤਰੀਕੇ ਦੇ ਇੱਥੇ ਗੁਪਤ ਕਮਰੇ ਤੇ ਸਿਸਟਮ ਬਣਾਇਆ ਗਿਆ, ਇਹ ਵੀ ਤੁਸੀਂ ਵੇਖ ਸਕਦੇ ਹੋ। ਇਹਦੀ ਟਿਕਟ ਕਿੰਨੀ ਆ? ਸਾਰੀ 25 ਕੁ ਰੁਪਈਏ। ਤੇ ਜਿਹੜੀ ਪਟਵਾ ਹਵੇਲੀ ਸੀ ਉਹਦੀ 40-50 ਰੁਪਈਏ ਟਿਕਟ ਆ। ਤਾਂ ਇਸ ਤੋਂ ਬਾਅਦ ਆਪਾਂ ਦੇਖਾਂਗੇ ਬੜਾ ਬਾਗ। ਬੜਾ ਬਾਗ ਅਸਲ 'ਚ ਜਿਹੜੇ ਰਜਵਾੜੇ ਹੋਏ ਆ ਜੈਸਲਮੇਰ ਦੇ, ਉਹਨਾਂ ਦੀਆਂ ਛਤਰੀਆਂ ਨੇ, ਐਂ ਵੀ ਕਹਿ ਸਕਦੇ ਹਾਂ ਕਿ ਉਹਨਾਂ ਦੇ ਦਾਹ ਸੰਸਕਾਰ ਉੱਥੇ ਹੋਏ ਸੀ। ਤੇ ਖੂਬਸੂਰਤ ਇੰਨਾ ਕਿ ਕਮਾਲ। ਇੱਥੇ ਕਰਨ ਅਰਜੁਨ ਕਹਿ ਸਕਦੇ ਹਾਂ ਕਿ ਸਲਮਾਨ ਖਾਨ ਦੀ ਫਿਲਮ ਤੇ ਅਜੇ ਦੇਵਗਨ ਦੀ ਫਿਲਮ ਕੱਚੇ ਧਾਗੇ ਬਹੁਤ ਮਸ਼ਹੂਰ ਫਿਲਮ ਹੋਈ ਸੀ, ਉਹ ਫਿਲਮ ਵੀ ਬਣੀ ਹੈ, ਜਿਹੜੀਆਂ ਮੈਨੂੰ ਦੋ ਯਾਦ ਆ। ਹੋਰ ਵੀ ਕਾਫੀ ਫਿਲਮਾਂ ਬਣੀਆਂ ਨੇ, ਮੈਨੂੰ ਉਹਨਾਂ ਦੇ ਨਾਂ ਨਹੀਂ ਯਾਦ। ਇਹਦੇ ਨਾਲ ਤੁਸੀਂ ਪੌਣ ਚੱਕੀਆਂ ਵੀ ਵੇਖ ਸਕਦੇ ਹੋ, ਮਤਲਬ ਰੀਲਾਂ ਰੂਲਾਂ ਬਣਾਉਣ ਦੇ ਲਈ, ਫੋਟੋਗ੍ਰਾਫੀ ਲਈ ਇਹ ਬੈਸਟ ਥਾਂ ਵਾ। ਇਹ ਕਿੰਨੀ ਦੂਰ ਆ? ਜੈਸਲਮੇਰ ਤੋਂ 17 ਕੁ ਕਿਲੋਮੀਟਰ ਦੂਰੀ ਤੇ। ਇਦੋਂ ਬਾਅਦ ਫਿਰ ਆਪਾਂ ਜੈਸਲਮੇਰ ਦੇ ਵਿੱਚ ਹੀ ਦੇਖ ਲਈਏ, ਇੱਕ ਗੜੀਸਰ ਲੇਕ ਵੀ ਆ, ਉਹ ਰਹੀ ਗਈ ਸੀ। ਤੇ ਉਸ ਲੇਕ ਤੇ ਵੀ ਕਈ ਫਿਲਮਾਂ ਬਣੀਆਂ ਵਾ, ਉੱਥੇ ਤੁਸੀਂ ਬੋਟਿੰਗ ਕਰ ਸਕਦੇ ਹੋ। ਇੱਕ ਤਾਂ ਕਹਿ ਸਕਦੇ ਹਾਂ ਮੋਟਰ ਬੋਟ ਆ, ਇੱਕ ਤਾਂ ਚੱਪੂ ਵਾਲੀ ਬੋਟ ਆ, ਉਹ ਵੀ ਤੁਸੀਂ ਕਰ ਸਕਦੇ ਹੋ। ਇੱਕ ਮੈਂ ਤੁਹਾਨੂੰ ਹੋਰ ਦੱਸਦੇ, ਇੱਥੇ ਜੋ ਝੀਲ ਤੇ ਜਾਓਗੇ, ਇੱਥੇ ਥੋੜ੍ਹਾ ਤੁਸੀਂ ਭਾਅ ਦਾ ਤੋੜ ਭੰਨ ਕਰ ਸਕਦੇ ਹੋ। ਕਈ ਵਾਰੀ ਉਹ 500-700 ਮੰਗ ਲੈਂਦੇ ਤੇ ਤੁਸੀਂ 200-250 ਚ ਵੀ ਸਫ਼ਰ ਕਰ ਸਕਦੇ ਹੋ। ਇਹ ਤੁਹਾਡੇ ਤੇ ਆ, ਮੌਕੇ ਤੇ ਉਹ ਮੌਕਾ ਦੇਖਦੇ ਆ। ਤੇ ਬੈਸਟ ਸਮਾਂ ਕਦੋਂ ਆ? ਕਹਿ ਸਕਦੇ ਹਾਂ ਕਿ 10ਵੇਂ ਮਹੀਨੇ ਤੋਂ ਲੈ ਕੇ ਮਾਰਚ ਤੱਕ ਬੈਸਟ ਮਹੀਨਾ। ਦਸੰਬਰ, ਨਵੰਬਰ, ਦਸੰਬਰ ਦੇ ਵਿੱਚ ਇਹ ਕਾਫੀ ਮਹਿੰਗਾ ਹੋ ਜਾਂਦਾ ਕਿਉਂਕਿ ਟੂਰਿਸਟ ਬਹੁਤ ਜ਼ਿਆਦਾ, ਉਦੋਂ ਬਾਅਦ ਤੇ ਫਿਰ ਭਾਅ ਵੀ ਘੱਟ ਜਾਂਦੇ ਆ। ਹਾਂਜੀ, ਗੱਲ ਕਰੀਏ ਕੁਲਧਾਰਾ ਦੀ।
ਜਿਹੜਾ ਰਾਤੋਂ ਰਾਤ ਹੀ ਪਿੰਡ ਉੱਜੜ ਗਿਆ ਸੀ, ਰਾਤੋਂ ਰਾਤ ਹੀ ਲੋਕ ਛੱਡ ਕੇ ਚਲੇ ਗਏ ਸੀ। ਉਹਨਾਂ ਦੇ ਪਾਲੀਵਾਲ ਸਮਾਜ ਦੇ ਘਰ ਉਵੇਂ ਹੀ ਉੱਥੇ ਪਏ ਆ। ਉਹਨਾਂ ਘਰਾਂ 'ਚ ਜਾ ਕੇ ਵੀ ਤੁਸੀਂ ਵੇਖ ਸਕਦੇ ਹੋ, ਕਿਉਂਕਿ ਉੱਥੇ ਇੱਕ ਰੌਲਾ ਪੈ ਗਿਆ ਸੀਗਾ ਕੁੜੀ ਪਿੱਛੇ। ਉਦੋਂ ਦਾ ਜਿਹੜਾ ਹਾਕਮ ਸੀ ਉਹ ਕਹਿੰਦਾ ਸੀ ਇਸ ਕੁੜੀ ਨੂੰ ਮੇਰੇ ਨਾਲ ਤੋਰੋ ਵਿਆਹ ਕਰਾ ਕੇ। ਉਹ ਪਿੰਡ ਵਾਲੇ ਕਹਿੰਦੇ ਅਸੀਂ ਨਹੀਂ ਭਾਈ ਤੇਰੇ ਨਾਲ ਤੋਰਨੀ, ਤੇ ਉਹ ਪਿੰਡ ਹੀ ਛੱਡ ਗਏ ਸੀ। ਪਾਲੀਵਾਲ ਸਮਾਜ ਦਾ ਪਿੰਡ ਆ, ਇਹ ਵੀ ਜੈਸਲਮੇਰ ਤੋਂ 17-18 ਕਿਲੋਮੀਟਰ ਦੀ ਦੂਰੀ ਤੇ ਆ, ਤੇ ਇਹ ਵੀ ਤੁਸੀਂ ਵੇਖ ਸਕਦੇ ਹੋ। ਇਹਦੀ ਫੁੱਲ ਵੀਡੀਓ ਵੀ ਆਪਣੇ ਚੈਨਲ ਤੇ ਪਈ ਆ। ਜਿਹੜੀਆਂ ਥਾਵਾਂ ਮੈਂ ਤੁਹਾਨੂੰ ਦੱਸ ਰਿਹਾ ਨਾ, ਮੈਂ ਆਪ ਘੁੰਮੀਆਂ ਹੋਈਆਂ ਨੇ, ਲਾਜਵਾਬ। ਜਦੋਂ ਤੁਸੀਂ ਕਹਿ ਲਓ ਕਿ ਪੰਜਾਬ ਚੋਂ ਨਿਕਲ ਕੇ bikaner ਟੱਪ ਕੇ ਰਾਹ ਦੀ ਖੂਬਸੂਰਤੀ ਵੀ ਤੁਹਾਨੂੰ ਕਮਾਲ ਲੱਗੂਗੀ। ਇਹਦੇ ਮਗਰ ਤੁਹਾਡੇ ਮੋਟਰਸਾਈਕਲ ਵਾਲੇ ਤੁਹਾਡੇ ਮਗਰ ਲੱਗ ਜਾਣੇ ਆ। ਉਹਨਾਂ ਨੇ ਕਹਿਣਾ ਜੀ ਦੱਸੋ ਕਿੱਥੇ ਜਾਣਾ ਵਾ, ਗਾਈਡ ਲੈਣਾ ਵਾ, ਹੋਟਲ ਲੈਣਾ, ਤੁਹਾਡੇ ਮਗਰ ਮਗਰ ਲੱਗ ਜਾਣਾ ਵਾ। ਮਤਲਬ ਉੱਥੇ ਰਾਹ 'ਚ ਸਮਾਂ ਖਰਾਬ ਕਰਨ ਦੀ ਲੋੜ ਨਹੀਂ, ਤੁਹਾਨੂੰ ਕਿਲ੍ਹੇ ਦੇ ਆਲੇ ਦੁਆਲੇ ਬਥੇਰਾ ਕੁਝ ਮਿਲ ਜੂਗਾ। ਉਸ ਤੋਂ ਅੱਗੇ ਗੱਲਬਾਤ ਕਰੀਏ ਲੌਂਗੀਵਾਲ ਬਾਰਡਰ, ਜਿੱਥੇ 1971 ਦੀ ਜੰਗ ਹੋਈ ਸੀ, ਜਿਹਦੇ ਆਧਾਰ ਤੇ ਬਣੀ ਸੀ ਆਪਣੀ ਬਾਰਡਰ ਫਿਲਮ। ਉੱਥੇ ਪਾਕਿਸਤਾਨ ਦੇ ਹਜੇ ਵੀ ਟੈਂਕ ਤੇ ਕੁਝ ਜੀਪਾਂ ਖੜੀਆਂ ਨੇ, ਉਹ ਰੀਅਲ ਉਵੇਂ ਸਾਰਾ ਮਾਹੌਲ। ਉੱਥੋਂ ਤੱਕ ਦਾ ਸਫ਼ਰ ਬਹੁਤ ਕਮਾਲ ਦਾ, ਜੈਸਲਮੇਰ ਤੋਂ 125 ਕਿਲੋਮੀਟਰ ਦਾ ਸਫ਼ਰ ਆ, ਬਹੁਤ ਕਮਾਲ ਦਾ, ਰੇਤੇ ਹੀ ਰੇਤੇ ਚਾਰੇ ਪਾਸੇ, ਖੂਬਸੂਰਤ, ਦੂਰ ਦੂਰ ਤੁਹਾਨੂੰ ਕਿਤੇ ਹਿਰਨ ਜਾਂ ਕੋਈ ਹੋਰ ਜਾਨਵਰ ਵੀ ਦੇਖਣ ਨੂੰ ਮਿਲ ਸਕਦੇ ਆ। ਤਾਂ ਇੱਕ ਬਹੁਤ ਕਮਾਲ ਦਾ ਨਜ਼ਾਰਾ ਵਾ। ਤੁਸੀਂ ਉੱਥੇ ਤੁਹਾਨੂੰ ਹੂਬਹੂ ਇੱਕ ਫਿਲਮ ਵੀ ਦਿਖਾਈ ਜਾਊਗੀ, ਉਹ ਫਿਲਮ ਵੀ ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰੀਕੇ ਨਾਲ 1971 ਦੀ ਜੰਗ ਲੜੀ ਗਈ ਸੀ, ਕਿੰਨਾ ਹਾਲਾਤਾਂ ਦੇ ਵਿੱਚ, ਕਿਉਂਕਿ ਉਸ ਸਮੇਂ ਪਾਕਿਸਤਾਨ ਦੀ ਫੌਜ ਆਖਦੀ ਸੀਗੀ ਤੇ ਆਪਾਂ ਜੈਸਲਮੇਰ ਫਤਿਹ ਕਰ ਲੈਣਾ ਵਾ ਤੇ ਰਾਤ ਦੀ ਰੋਟੀ ਤਾਂ ਫਿਰ ਆਪਾਂ ਦਿੱਲੀ 'ਚ ਹੀ ਖਾਵਾਂਗੇ। ਇਸ ਤਰੀਕੇ ਦੇ ਇਰਾਦੇ ਸੀ ਉਹਨਾਂ ਦੇ। ਇਸ ਤੋਂ ਬਿਨਾਂ ਫਿਰ ਇੱਕ ਚਨਿਓਟ ਮੰਦਿਰ ਵੀ ਹੈ ਜਿਹੜਾ ਕਿ ਲੌਂਗੀਵਾਲ ਬਾਰਡਰ ਤੋਂ ਇੱਕ ਪਾਸੇ ਪੈ ਜਾਂਦਾ। ਉੱਥੇ ਵੀ ਜੇ ਚਾਹੋ ਤਾਂ ਜਾ ਸਕਦੇ ਹੋ, ਕਿਉਂਕਿ ਉੱਥੇ ਕਈ ਬੰਬ ਡਿੱਗੇ ਸੀ। ਕਿਉਂਕਿ ਇੱਥੋਂ ਦਾ ਸਫ਼ਰ ਬਹੁਤ ਖੂਬਸੂਰਤ ਆ। ਇਹ ਸੀ ਸਾਰੀਆਂ ਜੈਸਲਮੇਰ ਦੀਆਂ ਥਾਵਾਂ, ਤੇ ਜੇ ਤੁਸੀਂ ਚਾਹੋ ਤਾਂ ਘੁੰਮ ਸਕਦੇ ਹੋ। ਰਹਿਣਾ ਕਿਤੇ, ਇੱਕ ਖਾਸ ਥਾਂ ਰਹਿ ਗਈ ਟੈਂਟ 'ਚ, ਟੈਂਟ 'ਚ ਰਹਿ ਸਕਦੇ ਆ। ਸਮਦੂਨਜ਼ ਨੇ ਜਿੱਥੇ ਰਾਤ ਵੇਲੇ ਤੁਸੀਂ ਟੈਂਟਾਂ ਦੇ ਵਿੱਚ ਰਹਿ ਸਕਦੇ ਹੋ। ਉਹ ਰੇਟ ਤਾਂ ਬਹੁਤ ਮੰਗ ਲੈਂਦੇ ਹੁੰਦੇ ਆ, ਚੌੜੇ ਬਾਜ਼ਾਰ ਵਾਲੀ ਗੱਲ ਆ, ਜਿਵੇਂ ਲੁਧਿਆਣੇ ਨਹੀਂ ਆਪਣੇ ਚੌੜੇ ਬਾਜ਼ਾਰ 'ਚ ਕੱਪੜਾ ਹੁੰਦਾ, ਕਹਿੰਦੇ ਉਹ 1000 ਹੁੰਦੇ ਤੇ ਦੇ ਉਹ 100 ਦਾ ਹੀ ਦਿੰਦੇ ਆ। ਉਹ ਹਿਸਾਬ ਕਿਤਾਬ ਵੀ ਉੱਥੇ ਚੱਲਦਾ ਵਾ। ਉੱਥੇ ਵੀ ਬਜਟ ਦੇ ਵਿੱਚ ਭਾਅ ਤੋੜ ਮਰੋੜ ਕੇ ਤੁਸੀਂ ਕਰ ਸਕਦੇ ਹੋ। ਇੱਥੇ ਤੁਸੀਂ ਊਠਾਂ ਦੀ ਸਵਾਰੀ ਵੀ ਕਰ ਸਕਦੇ ਹੋ। ਕਹਿ ਸਕਦੇ ਹਾਂ ਕਿ ਜਿਹੜੇ ਡਰਟ ਬਾਈਕ ਹੁੰਦੇ ਆ, ਗਾਰਿਆਂ 'ਚ ਭੱਜਣ ਵਾਲੇ ਬਾਈਕ ਵਗੈਰਾ, ਰੇਤਿਆਂ 'ਚ ਜੀਪ ਸਫਾਰੀ ਵਗੈਰਾ, ਕਈ ਕੁਛ ਉਹ ਕਰਾਉਂਦੇ ਐਕਟੀਵਿਟੀਜ਼। ਤਾਂ ਵੀ ਉਹ ਕਹਿ ਲਓ ਕਿ ਇੱਕ ਬਲੂਨ ਜੇ ਬੰਨ੍ਹ ਕੇ ਵੀ ਤਾਂ ਚੜਾਉਂਦੇ ਆ। ਇਹੋ ਜਿਹਾ ਕੋਈ ਐਕਟੀਵਿਟੀਜ਼ ਤੁਹਾਨੂੰ ਉੱਥੇ ਦੇਖਣ ਨੂੰ ਮਿਲ ਜਾਣਗੀਆਂ। ਤਾਂ ਇਹ ਜਿਹੜੇ ਕਮਰੇ ਆ ਜੈਸਲਮੇਰ ਦੇ ਨੇੜੇ ਤੇੜੇ ਲਓਗੇ ਤਾਂ 1500 2000 ਦੇ ਵਿੱਚ ਤੁਹਾਨੂੰ ਵਧੀਆ ਕਮਰਾ ਮਿਲ ਜੂਗਾ। ਇਸ ਤੋਂ ਬਿਨਾਂ ਜੇ ਹੋਰ ਹਾਈ ਫਾਈ ਲੈਣੇ ਤਾਂ ਸਾਰੀਆਂ ਸੁਵਿਧਾਵਾਂ ਮਿਲ ਜਾਣਗੀਆਂ, ਟ੍ਰੈਡੀਸ਼ਨਲ ਵੀ ਮਿਲ ਜਾਣਗੀਆਂ, ਟਿੱਬਿਆਂ ਤੇ ਰਹਿਣਾ ਤਾਂ ਉਹ ਵੀ ਹੱਲ ਹੋ ਜੂਗਾ। ਜਿਹੜੀ ਤੁਸੀਂ ਸਮਦੂਨ 'ਚ ਜਾਓਗੇ ਉੱਥੇ ਰਾਤ ਨੂੰ ਨਾਚ ਗਾਣਾ ਵੀ ਰਾਜਸਥਾਨੀ ਸਟਾਈਲ ਦੇ ਵਿੱਚ ਚੱਲਦਾ ਵਾ। ਸੋ ਅਗਲੇ ਐਪੀਸੋਡ ਦੇ ਵਿੱਚ ਨਵੀਂ ਗੱਲਬਾਤ ਲੈ ਕੇ ਮਿਲਦੇ ਹਾਂ। ਇਹ ਸਾਰਾ ਟੂਰ ਤੁਹਾਡਾ 3-4 ਦਿਨ ਦਾ, ਤੁਸੀਂ ਸ਼ਾਮ ਨੂੰ ਜੇ bikaner ਪਹੁੰਚ ਜਾਂਦੇ ਹੋ ਅਗਲੇ ਦਿਨ bikaner ਦੀਆਂ ਕੁਝ ਥਾਵਾਂ ਘੁੰਮ ਕੇ, ਤਾਂ ਸ਼ਾਮ ਨੂੰ ਤੁਸੀਂ ਅਗਲੇ ਦਿਨ ਜੈਸਲਮੇਰ ਪਹੁੰਚ ਜਾਓ। 3 ਕੁ ਦਿਨ ਤੁਸੀਂ ਉੱਥੇ ਜੈਸਲਮੇਰ ਲਾਓ, 4 ਕੁ ਦਿਨ ਦਾ ਵਧੀਆ ਟੂਰ ਬਣ ਜਾਊਗਾ। ਕੋਈ ਬਹੁਤਾ ਮਹਿੰਗਾ ਨਹੀਂ। ਜਿਹੜੀ ਥਾਂ ਤੇ ਤੁਸੀਂ ਹੈਗੇ ਹੋ ਉੱਥੋਂ ਤੁਸੀਂ ਲੋਕੇਸ਼ਨ ਲਾ ਕੇ ਪਹੁੰਚ ਸਕਦੇ ਹੋ ਨਾ। ਮੈਨੂੰ ਨਹੀਂ ਪਤਾ ਤੁਸੀਂ ਕਿਹੜੀ ਕਿਹੜੀ ਥਾਂ ਤੋਂ ਆਉਣਾ ਵਾ, ਪਰ ਸਫ਼ਰ ਬਹੁਤ ਖੂਬਸੂਰਤ ਆ। ਧੰਨਵਾਦ, ਮਿਹਰਬਾਨੀ।